ਮੈਂ ਕਿਹਾ ਬੜਾ ਹੰਕਾਰ ਸੀ ਉਹ ਬੰਦੇ ਨੂੰ, ਆਂਹਦਾ ਸੀ ਮੈਂ ਕਰ ਦੂੰ, ਉਹ ਕਰ ਦੂੰ।
ਹਾਂ।
ਉਹ ਰੱਖਿਆ ਪਿਆ ਚੁੱਪੜ ਕੇ ਬਸ, ਨਿਬੇੜਤਾ ਕੰਮ ਉਹਦਾ।
ਹਾਂ।
ਉਹ ਆਂਹਦਾ ਰਾਜਾ ਆਖੇ ਰਾਣੀ ਨੂੰ, ਚੱਲ ਚੱਲੀਏ ਲੁਧਿਆਣੇ ਨੂੰ।
ਹਾਂ।
ਬਸ ਨਿਕਲ ਗਏ ਇੱਥੋਂ, ਬਸ ਗਏ ਬਈ ਉਹ।
ਗਏ।
ਗਿੱਦੜਬਾਹੇ ਦਾ ਜੰਮਿਆ ਪਲਿਆ ਸੋਹਣਾ ਸ਼ੈਲ ਜਵਾਨ। ਭਗਵੰਤ ਮਾਨ ਨੇ ਥਾਪੀ ਦੇ ਕੇ ਤੋਰਿਆ ਵਿੱਚ ਮੈਦਾਨ, ਤੋਰਿਆ ਵਿੱਚ ਮੈਦਾਨ, ਤੋਰਿਆ ਵਿੱਚ ਮੈਦਾਨ। ਸਾਡੇ ਡਿੰਪੀ ਢਿੱਲੋਂ।
ਗਈ ਹਵਾ ਉਹਦੀ।
ਉਹਦੇ ਜਿਹੜਾ ਧੌਣ 'ਚ ਕਿੱਲਾ ਸੀ ਨਾ, ਉਹ ਅਸੀਂ ਕੱਢਤਾ।
ਕੱਢਤਾ ਬਸ।
ਕੱਢਤਾ ਜਨਤਾ ਨੇ, ਹੁਣ ਨਹੀਂ ਲੱਗਣ।
ਲੋਕਾਂ ਨੇ ਰਲ ਮਿਲ ਕੇ ਬਸ ਮਾਰਿਆ ਹਮਲਾ, ਚੱਲ ਬਈ।
ਹਾਂ।
ਨਿਬੇੜਤਾ ਕੰਮ ਉਹਦਾ ਬਸ ਹੁਣ।
ਹਾਂ।
ਪੱਕੇ ਚਾਲੇ ਪਾ ਗਿਆ ਬਸ, ਹੁਣ ਨਹੀਂ ਆਉਂਦਾ ਇੱਥੇ ਦੁਬਾਰਾ।
ਬਾਈ ਹਰਦੀਪ ਸਿੰਘ ਡਿੰਪੀ ਢਿੱਲੋਂ ਇੱਕ ਹੀਰਾ ਬੰਦਾ, ਹੀਰਾ।
ਹਾਂ।
ਜਵਾਬ ਨਹੀਂ ਹੁੰਦਾ ਕਿਸੇ ਨੂੰ, ਮੂੰਹ ਦੇ ਵਿੱਚ ਤਾਂ ਮਿਠਾਸ ਹੀ ਜਿੱਥੋਂ, ਪਰ ਇਹ ਬੰਦਾ ਅੜਬ ਬੋਲਦਾ ਸੀਗਾ ਹਰੇਕ।
ਬੜੀ ਕਿਰਪਾ ਹੋਈ ਹੈ ਜੀ ਗਿੱਦੜਬਾਹਾ ਤੇ, ਐਨੀ ਖੁਸ਼ੀ ਸਾਨੂੰ ਬਾਈ ਡਿੰਪੀ ਢਿੱਲੋਂ ਦੀ ਵੀ ਮਾਲਕ ਚੜ੍ਹਦੀ ਕਲਾ ਬਖਸ਼ੇ। ਅੱਜ ਸਾਰੇ ਇਲਾਕੇ ਨੂੰ, ਸਾਰੀ ਮੰਡੀ ਨੂੰ ਐਨੀ ਖੁਸ਼ੀ ਹੋਈ ਹੈ ਡਿੰਪੀ ਢਿੱਲੋਂ ਦੀ, ਬਹੁਤ ਜ਼ਿਆਦਾ ਸਾਡਾ।
ਚਾਹੂੰਗੀ ਡਿੰਪੀ ਢਿੱਲੋਂ ਦੀ ਜਿੱਤ ਹੋਈ ਹੈ, ਵੱਡੇ ਧੂਮਧਾਮ ਖੁਸ਼ੀ ਦਾ ਮਾਹੌਲ ਬਣਿਆ ਹੋਇਆ।
ਬਾਈ ਸਤਨਾਮ ਸਿੰਘ ਨਾਮ ਮੇਰਾ, ਕੋਠੇ ਸੁਰਗਾਪੁਰੀ ਪਿੰਡ।
ਹਾਂ।
ਦੋਦੇ ਤੋਂ ਕੋਠੇ ਸੁਰਗਾਪੁਰੀ। ਤੇ ਬਾਈ ਬਹੁਤ ਖੁਸ਼ ਹਾਂ, ਬੜੀ ਮਹਾਰਾਜ ਨੇ ਬਾਈ ਦੀ।
ਕੀ ਲੱਗਦਾ ਹੁਣ ਗਿੱਦੜਬਾਹਾ ਦੀ ਡਿਵੈਲਪਮੈਂਟ ਦੀ ਗੱਲ ਹੋਊਗੀ, ਵਿਕਾਸ ਦੀ ਗੱਲ ਹੋਊਗੀ?
ਜਮਾਂ ਬਾਈ, ਜਮਾਂ, ਜਮਾਂ 100%।
ਹਾਂ।
ਇੱਕ ਨਹੀਂ, 100%।
ਕੀ ਲੱਗਦਾ ਹੈ ਕਿ ਅਕਾਲੀ ਦਲ ਦੀ ਵੋਟ ਹੈ ਜਿਹੜੀ ਹਰਦੀਪ ਡਿੰਪੀ ਨੂੰ ਪਈ ਹੈ?
ਜ਼ਰੂਰ, ਜ਼ਰੂਰ ਪਈ ਆ। ਬਾਕੀ ਬਾਈ ਨਾ ਸਾਧ ਰੂਪੀ ਬੰਦਾ ਬਾਈ ਯਾਰ, ਤੇ ਤਲਖੀ ਆਉਣ ਵਾਲਾ ਤਾਂ ਬੰਦਾ ਹੀ ਨਹੀਂਗਾ। ਬਾਕੀ ਸ਼ਨੀ ਬਾਈ ਵੀ ਬਹੁਤ ਵਧੀਆ, ਜਿੰਨੇ ਕਹਿ ਦਈਏ। ਤੇ ਬਾਕੀ ਇਹ ਚੀਜ਼ ਸੀ ਕਿ ਦੋ ਵਾਰੀ ਬਾਈ ਨੂੰ ਅੱਗੇ ਸਫਲਤਾ ਨਹੀਂ ਮਿਲੀ ਗੀ। ਤੇ ਬਾਕੀ ਇਹ ਹਰੇਕ ਦੇ ਮਨ 'ਚ ਸੀਗਾ ਵੀ ਐਤਕੀ ਯਾਰ ਨਾ, ਕਾਂਗਰਸੀ ਬੰਦੇ ਸਾਨੂੰ ਇਹ ਗੱਲ ਆਂਹਦੇ ਸੀਗੇ ਬਾਈ ਯਾਰ ਬਈ ਕੋਈ ਗੱਲ ਨਹੀਂ, ਸਾਨੂੰ ਮਜਬੂਰੀ ਹੈ ਤੇ ਤੁਹਾਡਾ ਸਾਥ ਜ਼ਰੂਰ ਦੇਵਾਂਗੇ।
ਕਾਂਗਰਸ ਇਹ ਕਹਿੰਦੇ ਸੀ?
ਹਾਂਜੀ, ਹਾਂਜੀ।
ਤੇ ਫਿਰ ਐਤਕੀ ਉਹ ਕੀ ਲੱਗਦਾ ਰਾਜਾ ਵੜਿੰਗ ਦਾ ਜਿਹੜਾ ਕਿਲ੍ਹਾ ਲੁਧਿਆਣੇ ਨਹੀਂ ਕਰਤਾ?
ਜਮਾਂ ਬਾਈ।
ਹਾਂ।
ਹੁੰਦਾ ਆਇਆ ਇਹ, ਜਦੋਂ ਥੋੜ੍ਹਾ ਜਿਹਾ ਦਾਇਰਾ ਵੱਡਾ ਹੋ ਜੇ ਨਾ, ਜਦੋਂ ਥੋੜ੍ਹਾ ਦਾਇਰਾ ਵੱਡਾ ਹੋ ਜੇ ਤਾਂ ਕਿਤੇ ਨਾ ਕਿਤੇ ਉਹ ਛੇਕ ਰਹਿ ਜਾਂਦਾ ਹੁੰਦਾ ਹੈਂ।
ਬਾਤ ਪਈ ਹੈ, ਮੈਂ ਕਿਹਾ ਬੜਾ ਹੰਕਾਰ ਸੀ ਉਹ ਬੰਦੇ ਨੂੰ, ਆਂਹਦਾ ਸੀ ਮੈਂ ਕਰ ਦੂੰ, ਉਹ ਕਰ ਦੂੰ। ਉਹ ਰੱਖਿਆ ਪਿਆ ਚੁੱਪੜ ਕੇ ਬਸ ਨਬੇੜਤਾ ਕੰਮ ਉਹਦਾ। ਉਹ ਆਂਹਦਾ ਰਾਜਾ ਆਖੇ ਰਾਣੀ ਨੂੰ ਚੱਲ ਚੱਲੀਏ ਲੁਧਿਆਣੇ ਨੂੰ, ਬਸ ਨਿਕਲ ਗਏ ਇੱਥੋਂ, ਬਸ ਗਏ ਬਈ ਉਹ।
ਗਏ।
ਹੋਰ ਹੋਰ, ਬਸ ਬਸ ਗਏ।
ਹੁਣ ਨਹੀਂ ਪੈਰ ਲੱਗਣ ਦਿੰਦੇ ਉਹਦੇ ਸੀ।
ਗਈ ਹਵਾ ਉਹਦੀ।
ਉਹਦੇ ਜਿਹੜਾ ਧੌਣ ਤੇ ਕਿੱਲਾ ਸੀ ਨਾ, ਉਹ ਅਸੀਂ ਕੱਢਤਾ।
ਕੱਢਤਾ ਬਸ।
ਕੱਢਤਾ ਜਨਤਾ ਨੇ, ਹੁਣ ਨਹੀਂ ਲੱਗਣ ਬਾਈ ਹਰਦੀਪ ਸਿੰਘ
ਸਾਰੇ ਲੋਕਾਂ ਨੇ ਰਲ ਮਿਲ ਕੇ ਬਸ ਮਾਰਿਆ ਹਮਲਾ, ਚੱਲ ਬਈ। ਨਬੇੜਤਾ ਕੰਮ ਉਹਦਾ ਬਸ ਹੁਣ। ਪੱਕੇ ਚਾਲੇ ਪਾ ਗਿਆ ਬਸ, ਹੁਣ ਨਹੀਂ ਆਉਂਦਾ ਇੱਥੇ ਦੁਬਾਰਾ ਉਹ।
ਬਾਈ ਹਰਦੀਪ ਸਿੰਘ ਡਿੰਪੀ ਢਿੱਲੋਂ ਇੱਕ ਹੀਰਾ ਬੰਦਾ, ਹੀਰਾ।
ਨਾ, ਨਾ,
ਜਵਾਬ ਨਹੀਂ ਹੁੰਦਾ ਕਿਸੇ ਨੂੰ। ਮੂੰਹ ਦੇ ਵਿੱਚ ਤਾਂ ਮਿਠਾਸ ਹੀ ਜਿੱਥੋਂ, ਪਰ ਇਹ ਬੰਦਾ ਅੜਬ ਬੋਲਦਾ ਸੀਗਾ ਹਰੇਕ ਨੂੰ, ਗੁੱਸੇ ਬੜਾ ਬੋਲਦਾ ਸੀਗਾ।
ਬਾਕੀ ਇਹ ਨਹੀਂ ਗੱਲਾਂ ਕੱਲਾ ਬਈ ਇਹ ਮਿੱਠਾ ਤੇ ਕੱਲੀਆਂ ਮਿੱਠੀਆਂ ਗੋਲੀਆਂ ਹੀ ਦੇਣ ਵਾਲਾ ਐ ਨਹੀਂ।
ਬੰਦਾ ਪਿਆਰ ਨਾਲ ਬੋਲਦਾ।
ਮਿੱਠੀਆਂ ਗੋਲੀਆਂ ਦੇਣ ਨਾਲ ਤੁਸੀਂ ਇੱਕ ਹੋਰ ਹੈਗਾ, ਤੁਸੀਂ ਸਮਝ ਗਏ ਹੋਵੋਗੇ।
ਕਿਹੜਾ ਭਾਈ ਨਾਮ?
ਠੀਕ ਹੈ, ਨਹੀਂ ਨਾਮ ਕਹੇ ਨਹੀਂ ਲਿਆ ਜਾਂਦਾ ਭਰਾਵਾ, ਕਬੀਲਦਾਰ ਮੰਨਿਆ ਕਿ ਨਹੀਂ ਕੱਲਾ ਹੁੰਦਾ, ਸਮਝ ਗਏ ਹੋਵੋਗੇ ਤੁਸੀਂ, ਉੱਪਰ ਰਿਪੋਰਟਰ ਬੰਦੇ ਆ ਨਹੀਂ।
ਨਹੀਂ, ਸਾਡੇ ਬੜੀ ਕਿਰਪਾ ਹੋਈ ਆ ਜੀ ਗਿੱਦੜਬਾਹਾ ਤੇ, ਐਨੀ ਖੁਸ਼ੀ ਸਾਨੂੰ ਬਾਈ ਡਿੰਪੀ ਢਿੱਲੋਂ ਦੀ ਵੀ ਮਾਲਕ ਚੜ੍ਹਦੀ ਕਲਾ ਬਖਸ਼ੇ। ਅੱਜ ਸਾਰੇ ਇਲਾਕੇ ਨੂੰ, ਸਾਰੀ ਮੰਡੀ ਨੂੰ ਐਨੀ ਖੁਸ਼ੀ ਹੋਈ ਹੈ ਡਿੰਪੀ ਢਿੱਲੋਂ ਦੀ, ਬਹੁਤ ਜ਼ਿਆਦਾ। ਸਾਡਾ ਬੁਰਾ ਹਾਲ ਸੀ ਸੜਕਾਂ ਦਾ।
ਲੱਗਦਾ ਵਿਕਾਸ ਹੋਊਗਾ ਕਿਹੜੇ
ਵਿਕਾਸ ਹੋਊਗਾ ਜੀ, ਵਿਕਾਸ ਕਰਨਗੇ। ਮੇਰਾ ਰਿੰਪਾ ਖਾਣਾ ਕਲਾਕਾਰ ਗਾਇਕ ਇੱਥੋਂ ਦਾ, ਗਿੱਦੜਬਾਹੇ ਦਾ ਗਾਇਕ ਆ। ਸਾਡੇ ਡਿੰਪੀ ਢਿੱਲੋਂ ਜੀ ਕਰਨਗੇ, ਵਿਕਾਸ ਕਰਨਗੇ, ਸਭ ਕੁਝ ਕਰਨਗੇ। ਆਹ 2 ਸਾਲ ਨੂੰ ਫੇਰ ਵੋਟਾਂ।
ਤੁਸੀਂ ਗਾਇਕ ਹੋ, ਕੋਈ ਦੋ ਲਾਈਨਾਂ ਵੀ ਲਿਖੀਆਂ ਹੋਣਗੀਆਂ ਡਿੰਪੀ ਢਿੱਲੋਂ ਵਾਸਤੇ।
ਹਾਂਜੀ। ਗਿੱਦੜਬਾਹੇ ਦਾ ਜੰਮਿਆ ਪਲਿਆ ਸੋਹਣਾ ਸ਼ੈਲ ਜਵਾਨ, ਭਗਵੰਤ ਮਾਨ ਨੇ ਥਾਪੀ ਦੇ ਕੇ ਤੋਰਿਆ ਵਿੱਚ ਮੈਦਾਨ, ਤੋਰਿਆ ਵਿੱਚ ਮੈਦਾਨ, ਤੋਰਿਆ ਵਿੱਚ ਮੈਦਾਨ। ਸਾਡੇ ਡਿੰਪੀ ਢਿੱਲੋਂ ਜੀ।
ਬਹੁਤ ਵਧੀਆ ਬਾਈ, ਬਹੁਤ ਵਧੀਆ।
ਮਾਲਕ ਨੇ ਬੜੀ ਕਿਰਪਾ ਕੀਤੀ ਆ, ਇਨਸਾਨ ਵੀ ਵਧੀਆ, ਸਭ ਕੁਝ ਵਧੀਆ, ਮਾਲਕ ਦੀ ਕਿਰਪਾ ਹੋਈ ਹੈ ਮੇਰੇ ਸੱਚੇ ਪਾਤਸ਼ਾਹ ਦੀ, ਚੜ੍ਹਦੀ ਕਲਾ ਹੋਈ ਹੈ।
ਪਿੰਡ?
ਲੁੰਡੇ ਵਾਲਾ ਪਿੰਡ ਹੈ ਜੀ, ਜੱਸਾ ਮੇਰਾ ਨਾਮ ਹੈ।
ਤਾਂ ਕੀ ਲੱਗਦਾ ਹੈ, ਡਿੰਪੀ ਢਿੱਲੋਂ ਇੱਥੋਂ ਦੇ ਐਮਐਲਏ ਬਣੇ, ਕਹਿੰਦੇ ਬਨਵਾਸ ਵੀ ਕੱਟ ਲਿਆ, ਖੁਸ਼ੀਆਂ ਆਈਆਂ, ਐਮਐਲਏ ਬਣ ਗਏ ਗਿੱਦੜਬਾਹਾ ਦੇ, ਜਿਹੜੀ ਰੀਝ ਸੀ ਮਨ ਦੀ।
ਹਾਂ ਬਾਈ, ਹਾਰ ਕੇ ਵੀ ਕੰਮ ਕਰਦਾ ਰਿਹਾ ਬੰਦਾ, ਸਾਨੂੰ ਦੁੱਖ ਸੁੱਖ ਖੜਦਾ ਰਿਹਾ। ਜਿਹੜਾ ਬੰਦਾ ਪਹਿਲਾਂ ਸੀ ਨਾ, ਉਹ ਮੁਕਤਸਰ ਦਾ ਸੀਗਾ। ਮੁਕਤਸਰ ਦਾ ਉਹਨਾਂ ਨੇ ਮੁਕਤਸਰ ਜਾ ਕੇ ਕਰਨਾ ਸੀ, ਉਹ ਜਿੱਤ ਕੇ ਵੀ ਨਹੀਂ ਆਉਂਦਾ ਸੀ। ਇਹ ਹਾਰ ਕੇ ਵੀ ਆਪਣੇ ਨਾਲ ਖੜਦਾ ਰਿਹਾ।
ਤਾਂ ਲਗਾਤਾਰ ਹੁਣ ਕੀ ਲੱਗਦਾ, ਕਿਹੜੀ ਵਿਕਾਸ ਦੀ ਜਿਹੜੀ ਗੱਲ ਹੋ ਰਹੀ, ਉਹ ਹੋਊਗਾ ਹੁਣ ਗਿੱਦੜਬਾਹਾ ਜਾਂ ਕਾਗਜ਼ਾਂ ਦੇ ਵਿੱਚ ਹੀ ਵਿਕਾਸ
ਨਾ ਬਾਈ, ਹੋਊਗਾ, ਹੋਊਗਾ, ਫੁੱਲ ਹੋਊਗੀ, ਫੁੱਲ ਹੋਊਗੀ ਵੀਰੇ। ਇਹਦਾ ਜਵਾਨ ਦਾ ਪੱਕਾ ਬੰਦਾ। ਪਹਿਲਾਂ ਜੋ ਹਾਰ ਕੇ ਵੀ ਬੰਦਾ ਕੰਮ ਕਰਦਾ ਰਿਹਾ, ਹਲਕੇ ਦਾ ਇੰਚਾਰਜ ਰਿਹਾ, ਹਰੇਕ ਦੁੱਖ ਸੁੱਖ ਵਿੱਚ ਖੜਦਾ ਰਿਹਾ ਨਾਲ।
ਠੀਕ ਹੈ ਜੀ।
ਆਪਾਂ ਨੂੰ ਕੰਮ ਕਰ ਅੱਗੇ ਵੀ ਬਹੁਤ ਕੀਤੇ, ਸਾਰਾ ਪਰਿਵਾਰ ਹੀ ਬਹੁਤ ਸਾਰਾ।
ਕਹਿੰਦੇ ਰਾਜਾ ਗਿੱਦੜਬਾਹਾ ਨੂੰ ਛੱਡ ਕੇ ਲੁਧਿਆਣੇ ਵੱਲ ਗਿਆ ਸੀ ਤੇ ਗਿੱਦੜਬਾਹਾ ਵਾਲੇ ਰਾਜਾ ਛੱਡ ਕੇ ਗਿੱਦੜਬਾਹਾ ਤੋਂ ਲੁਧਿਆਣਾ ਕਰਤਾ।
ਹਾਂਜੀ, ਲੁਧਿਆਣਾ ਗਿੱਦੜਬਾਹਾ ਨੂੰ ਛੱਡ ਕੇ ਗਿੱਦੜਬਾਹਾ ਲੁਧਿਆਣੇ ਭੱਜ ਗਿਆ ਸੀ ਤੇ ਲੁਧਿਆਣੇ ਭਜਾਤਾ ਜੀ।
ਹਾਂ।
ਗਿੱਦੜਬਾਹਾ ਵਾਲਿਆਂ ਨੇ ਫਤਵਾ ਦੇ ਕੇ ਤੇ ਲੁਧਿਆਣੇ ਹੀ ਭੇਜ ਦਿੱਤਾ ਵਾਪਸ, ਜੋ ਕਿ ਇੱਥੇ ਗਿੱਦੜਬਾਹੇ 'ਚ ਵੜੇ ਹੀ ਨਾ ਹੁਣ। ਲੋਕਾਂ ਨੇ ਇਹੋ ਜਿਹਾ ਫਤਵਾ ਦਿੱਤਾ ਹੈ ਵੀ ਉਹ ਯਾਦ ਹੀ ਰੱਖੂਗਾ ਇਸ ਚੀਜ਼ ਨੂੰ ਵੀ ਛੱਡ ਕੇ ਭੱਜਿਆ ਸੀਗਾ।
ਹਾਂ, ਕਹਿੰਦੇ ਅੱਗੇ ਤਾਂ ਜਿਹੜਾ ਮਾਰਜਨ ਹੁੰਦਾ ਸੀ 12 1500 2000 ਵੋਟਾਂ ਦਾ ਹੁੰਦਾ ਸੀ, ਕਹਿੰਦੇ ਇੱਕ ਤਾਂ ਦੁੱਗਣਾ ਤਿੱਗਣਾ ਕਰਕੇ ਮੋੜ ਦਿੱਤਾ।
ਬਹੁਤ ਵਧੀਆ ਫਤਵਾ ਦਿੱਤਾ ਜੀ ਗਿੱਦੜਬਾਹਾ ਦੇ ਲੋਕਾਂ ਨੇ। ਇਹ ਲੋਕਾਂ ਦੀ ਜਿੱਤ ਹੈ ਜੀ, ਡਿੰਪੀ ਢਿੱਲੋਂ ਦੀ ਜਿੱਤ ਨਹੀਂ, ਲੋਕਾਂ ਦੀ ਜਿੱਤ ਹੈ।
ਬਾਈ ਇੱਕ ਦੂਜੇ ਨਾਲ ਬਈ ਜਦੋਂ ਆਪਾਂ ਆਪਣੇ ਘਰ ਬਾਹਰ ਮੂਹਰੇ ਕਿਸੇ ਮੂਹਰੇ ਕੋਈ ਗੰਦਗੀ ਪਈ ਆ, ਉਹ ਆਪ ਆਪ ਬੰਦਾ ਆਪਦੇ ਸਾਫ਼ ਕਰੂਗਾ, ਬਗਾਨੇ ਜਾ ਕੇ ਨਹੀਂ ਕਰਦਾ। ਹੁਣ ਮੁਕਤਸਰ ਦਾ ਬੰਦਾ ਗਿੱਦੜਬਾਹੇ ਕਿਵੇਂ ਵਿਕਾਸ ਕਰਦਾ, ਗਿੱਦੜਬਾਹੇ ਦਾ ਬੰਦਾ ਗਿੱਦੜਬਾਹੇ ਹੀ ਵਿਕਾਸ ਕਰੂਗਾ।
ਉਹ ਤਾਂ ਕਹਿੰਦਾ ਮੈਂ ਬੜੀਆਂ ਲੋਕ ਟੈਲਾਂ ਚਲਵਾਈਆਂ, ਬੜਾ
ਉਸ ਲਈ ਬਾਈ ਨਾਤ ਕੇ ਲੋਟ ਟਾਲਾਂ ਸੀਗੀਆਂ, ਜਿਹੜੇ ਪੁਰਾਣੇ ਗਾਲੀਆਂ ਚੱਕ ਕੇ ਸਮਾਨ ਉਹ ਜਿਹੜਾ ਸੀਗਾ ਮਤਲਬ ਵੀ ਉਹਨਾਂ ਦੇ ਬਣਾਏ ਜਿਹੜੇ ਸੀਗੇ ਉਹ ਤੇ ਆਪਦਾ ਨਾਲ ਲਿਖ ਦਿੰਦਾ ਸੀਗਾ। ਉਹਦਾ ਕੰਮ ਇਹ ਸੀਗਾ। ਹੋਰ ਬਗਾਨੇ ਬੰਦਾ ਕਿੱਥੋਂ ਕਰ ਦੂਗਾ, ਆਪਦਾ ਬੰਦਾ ਆਪਦਾ ਹੀ ਹੁੰਦਾ।
ਠੀਕ ਹੈ ਬਾਈ, ਧੰਨਵਾਦ।
ਸਾਡਾ ਜੀ ਮੇਰਾ ਨਾਮ ਬਲਜਿੰਦਰ ਸਿੰਘ ਤੇ ਪਿੰਡ ਧੌਲਾ।
ਕੀ ਲੱਗਦਾ ਹੈ?
ਅਸੀਂ ਜਗਤਾਰ ਦੇ ਚਾਚਾ ਲੱਗਦੇ ਹਾਂ।
ਹਾਂਜੀ।
ਜਗਤਾਰ ਦੇ ਚਾਚਾ ਲੱਗਦੇ ਮੈਂ।
ਜਗਤਾਰ ਦੇ ਚਾਚਾ ਜੀ। ਹਾਂ। ਤਾਂ ਕੀ ਲੱਗਦਾ ਹੈ ਗਿੱਦੜਬਾਹਾ ਤੋਂ ਡਿੰਪੀ ਜਿਹੜੇ ਨੇ ਐਮਐਲਏ ਬਣ ਗਏ ਤੇ ਰੀਸ ਹੀ ਬਣ ਗਏ?
ਬਹੁਤ ਸ਼ਰੀਫ ਬੰਦਾ ਸੀ, ਲੋਕਾਂ ਨੂੰ ਹਮਦਰਦੀ ਇੰਨੀ ਸੀਗੀ, ਬਹੁਤ ਹਮਦਰਦੀ ਹੈ ਕਿ ਵੋਟਾਂ ਨੇ ਡਿੰਪੀ ਨੂੰ ਪਾਈ ਹੈ। ਹਰੇਕ ਬੰਦੇ ਦਿਲ ਤੇ ਸੀ ਵੀ ਬਈ ਡਿੰਪੀ ਨੂੰ ਵੋਟ ਪਾਵਾਂਗੇ, ਬਈ ਡਿੰਪੀ ਨੂੰ ਵੋਟ ਪਾਵਾਂਗੇ। ਬਹੁਤ ਸ਼ਰੀਫ ਪਰਿਵਾਰ ਆ ਸਾਡਾ ਤੇ ਅਕਸਰ ਸ਼ਰੀਫ ਦੀ ਜਿੱਤ ਹੁੰਦੀ ਹੁੰਦੀ ਹੈ।
ਇਹ ਜਿੱਤ ਹੁੰਦੀ, ਕਹਿੰਦੇ ਹੰਕਾਰ ਹੈ।
ਹਾਂ, ਕਾਟ ਦਾ ਹਾਂ, ਠੀਕ ਹੈ, ਧੰਨਵਾਦ।
ਬਾਈ ਕੀ ਲੱਗਦਾ ਹੈ ਹਰਦੀਪ ਸਿੰਘ ਡਿੰਪੀ ਢਿੱਲੋਂ ਜਿੱਤ ਹੋਈ ਹੈ ਗਿੱਦੜਬਾਹਾ ਤੋਂ, ਵਧੀਆ ਜਿੱਤ ਹੋਈ ਹੈ, ਕੀ ਲੱਗਦਾ?
ਬਾਈ ਜੀ ਬਹੁਤ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿਣਾ ਤੇ ਗਿੱਦੜਬਾਹਾ ਦੇ ਜਿਹੜੇ ਸਮੂਹ ਇਲਾਕਾ ਵਾਸੀ ਆ ਵਧਾਈ ਦੇ ਪਾਤਰ ਆ। ਤੇ ਜਿਹੜਾ 12 ਸਾਲ ਦਾ ਸੂਖਾ ਸੀਗਾ, ਜਿਹੜਾ ਮਤਲਬ ਕਾਲ ਪੈ ਗਿਆ ਸੀਗਾ ਇੱਥੇ, ਤੇ ਅੱਜ ਡਿੰਪੀ ਬਾਈ ਨੂੰ ਸਾਰੇ ਨਗਰ ਨਿਵਾਸੀਆਂ ਨੇ ਫਤਵਾ ਦੇ ਕੇ ਇੱਕ ਸੱਚ ਦਾ ਪੈਗਾਮ ਦਿੱਤਾ ਸਾਰਿਆਂ ਨੂੰ ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ।
ਕੁੱਤੀ ਕਪਾਹ ਚੋਂ ਕੱਢਤੀ ਜਮਾ।
ਸਹੀ ਗੱਲ। ਕੁੱਤੀ ਕਪਾਹ ਚੋਂ ਕਹਿੰਦੇ ਕੀਲਾ ਸੀ, ਕੀਲਾ ਢਾਤਾ।
ਬਾਈ ਜੀ ਠੋਕਿਆ ਠੋਕਿਆ, ਜਿਹਨੂੰ ਕਹਿੰਦੇ ਠੋਕਿਆ ਵਾਰ ਕੇ ਰੀਝ ਨਾਲ। ਦੋ ਵਾਰੀ ਜਿੱਤਿਆ ਸੀਗਾ ਬਾਈ ਡਿੰਪੀ ਤੋਂ, ਜਿਹੜੇ ਦੋ ਵਾਰੀ ਜਿੱਤੇ ਇੱਕੇ ਹੀ ਠੋਕਤਾ ਸਾਰਾ ਕੁਝ, ਸਾਰਾ ਕੁਝ ਬਰਾਬਰ ਕਰਤਾ ਤੇ ਹੁਣ ਇੱਧਰ ਮੂੰਹ ਨਹੀਂ ਕਰਦਾ ਗਿੱਦੜਬਾਹਾ ਨੂੰ ਮੂੰਹ ਨਹੀਂ
ਡਿੰਪੀ ਪਹਿਲਾਂ 15,000 ਤੇ ਰਿਹਾ ਸੀ, ਫਿਰ ਤੇ 1300 ਵੋਟ ਤੇ ਹੁਣ ਇਹ 22,000 ਤੇ ਦਿਆ, ਦੋਨੇ ਲਾਂਭੇ ਲਾ ਤੇ ਬੋਲੇ।
ਹਾਂ,